rahul gandhi ਦੀ moga rally ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਫਿਰੋਜ਼ਪੁਰ ਲੁਧਿਆਣਾ ਰੋਡ ਹੈ, ਮੋਗੇ ਦੇ ਨੇੜੇ ਲੰਬਾ ਜਾਮ ਜਿਹੜਾ ਉਹ ਲੱਗਿਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਰਸ਼ਕਾਂ ਨੂੰ ਦਿਖਾਉਣ। ਜਿੱਥੋਂ ਤੱਕ ਨਜ਼ਰ ਜਾਂਦੀ ਹੈ ਤੁਹਾਨੂੰ ਬੱਸਾਂ ਤੇ ਕਾਰਾਂ ਦੇ ਵਿੱਚ ਲੋਕ ਆਉਂਦੇ ਹੋਏ, ਕਾਂਗਰਸੀ ਆਉਂਦੇ ਹੋਏ ਨਜ਼ਰ ਆਉਣਗੇ। ਖਾਸ ਤੌਰ ਤੇ ਇਕੱਠ ਨਿਰੋਲ rally ਦਾ ਇਸ ਕਰਕੇ ਹੈ ਕਿਉਂਕਿ ਪਿੱਛੇ ਮੁੱਲਾਂਪੁਰ ਔਰ ਜਗਰਾਉਂ ਦੇ ਵਿੱਚ ਟ੍ਰੈਫਿਕ ਜਿਹੜਾ ਮੋਗੇ ਜਾਣ ਵਾਲਾ ਸੀ ਆ ਫਰੀਦਕੋਟ, ਕੋਟਕਪੂਰਾ, ਫਿਰੋਜ਼ਪੁਰ ਜਾਣ ਵਾਲਾ ਟ੍ਰੈਫਿਕ ਸੀ, ਉਸ ਨੂੰ ਰਾਏਕੋਟ ਵੱਲੋਂ ਰੀਰੂਟ ਕਰਕੇ ਅੱਗੇ ਨੂੰ ਮੋੜਿਆ ਗਿਆ ਸੀ। ਸੋ ਇਹ ਵੱਡਾ ਇਕੱਠ congress ਦਾ, ਪੰਜਾਬ ਦੇ ਵਿੱਚ congress ਪਾਰਟੀ ਦੇ ਵੱਲੋਂ ਵੱਡੀ ਹੁੰਗਾਰ ਅੱਜ ਰਾਹੁਲ ਗਾਂਧੀ ਦੀ rally ਦੇ ਜ਼ਰੀਏ ਭਰੀ ਗਈ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਾਹਨ ਜਿਹੜੇ ਨੇ ਸੜਕ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੇ। rally ਦੇ ਪੰਡਾਲ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਜੂਮ ਲੋਕਾਂ ਦਾ ਜਿਹੜਾ ਇਸ rally ਦੇ ਵਿੱਚ ਹੜ੍ਹ ਜਿਹੜਾ ਲੋਕਾਂ ਦਾ ਉਹ ਆ ਰਿਹਾ। ਪੰਜਾਬ ਦੇ ਹਰ ਹਲਕੇ ਤੋਂ ਤਕਰੀਬਨ ਇੱਥੇ ਲੋਕ ਜਿਹੜੇ ਨੇ ਪਹੁੰਚੇ ਨੇ। ਡਿਊਟੀਆਂ ਜਿਹੜੀਆਂ ਵੱਖੋ ਵੱਖ ਵਿਧਾਇਕਾਂ ਦੀਆਂ, ਆਗੂਆਂ ਦੀਆਂ, ਐਮਪੀਜ਼ ਦੀਆਂ ਲੱਗੀਆਂ ਸੀ, ਆਪੋ ਆਪਣੀਆਂ ਬੱਸਸ ਲੈ ਕੇ ਉਹ ਇੱਥੇ ਆਏ ਨੇ ਔਰ ਰਾਹੁਲ ਗਾਂਧੀ ਇੱਥੇ ਪਹੁੰਚ ਚੁੱਕੇ ਨੇ। ਸੁਨੀਲ ਕੁਮਾਰ ਜਾਖੜ ਇਸ ਵੇਲੇ ਸੰਬੋਧਨ ਕਰ ਰਹੇ ਆ ਅੰਦਰ ਔਰ ਬਹੁਤ ਵੱਡਾ ਪੰਡਾਲ ਜਿਹੜਾ ਉਹ congress ਪਾਰਟੀ ਦੇ ਵੱਲੋਂ ਇੱਥੇ ਲਾਇਆ ਗਿਆ। ਕਿੱਲੀ ਚਾਹਲਾਂ ਪਿੰਡ, ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਕਦਰ ਜਿਹੜਾ ਲੋਕਾਂ ਦਾ ਹਜੂਮ ਜਿਹੜਾ ਹੈ rally ਦੇ ਵਿੱਚ ਉਮੜਿਆ ਹੋਇਆ। ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਕਿ ਜੇਕਰ ਤੁਹਾਨੂੰ ਪਿੱਛੇ ਦੀਆਂ ਤਸਵੀਰਾਂ, ਸੜਕ ਦੀਆਂ ਤਸਵੀਰਾਂ ਜੇਕਰ ਦਿਖਾ ਸਕਣ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਜਿਹੜੇ ਨੇ ਉਹ ਇਸ rally ਦੇ ਵਿੱਚ ਪਹੁੰਚ ਰਹੇ ਨੇ। ਔਰ ਇਸ ਤੋਂ ਪਹਿਲਾਂ ਅੰਦਰ ਦਾ ਜਿਹੜਾ ਇਕੱਠ ਹੈ ਉਹ ਪਹਿਲਾਂ ਹੀ ਬਹੁਤ ਸਾਰੇ ਲੋਕ ਜਿਹੜੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ, ਉਹ ਇੱਥੇ ਹੁਣ ਤੱਕ ਪਹੁੰਚ ਚੁੱਕੇ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਪਿੰਡ ਕਿੱਲੀ ਚਾਹਲਾਂ, moga.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।